ਮੇਰੇ ਮਨ ਵਿੱਚ ਇਹ ਵਿਸ਼ਾ ਕਾਫੀ ਸਮੇਂ ਤੋਂ ਸੀ ਕਿ ਅਸੀਂ ਆਪਣੇ ਪੰਜਾਬੀ ਵਿਆਹ ਸ਼ਾਦੀਆਂ ਦੀ ਗੱਲ ਵੀ ਕਰੀਏ। ਬੜਾ ਮਹਿਸੂਸ ਹੁੰਦਾ ਹੈ ਕਿ ਪਹਿਲਾਂ ਤੋਂ ਲੈ ਕੇ ਹੁਣ ਤੱਕ ਵਿਆਹਾਂ ਦੇ ਵਿੱਚ ਬੜਾ ਬਦਲਾਵ ਆ ਗਿਆ, ਖਾਸ ਤੌਰ 'ਤੇ ਵਿਆਹਾਂ ਦੇ ਰੀਤੀ ਰਿਵਾਜ ਤੇ ਉਹਨਾਂ ਉੱਤੇ ਕੀਤਾ ਜਾਣ ਵਾਲਾ ਖਰਚਾ। ਕੀ ਪਹਿਲਾਂ ਥੋੜ੍ਹੇ ਪੈਸੇ ਵਿੱਚ ਤੇ ਸਾਦੇ ਢੰਗ ਨਾਲ ਕੀਤੇ ਵਿਆਹ ਨਹੀਂ ਸੀ ਨਿਭਦੇ? ਮੇਰੇ ਖਿਆਲ ਅਨੁਸਾਰ ਉਹ ਜ਼ਿਆਦਾ ਵਧੀਆ ਸੀ ਤੇ ਹੁਣ ਅਸੀਂ ਹੱਦ ਤੋਂ ਵੱਧ ਖਰਚਾ ਕਰਕੇ ਆਪਣੇ ਸਟੇਟਸ ਨੂੰ ਦਿਖਾਉਣਾ ਹੀ ਅਸਲੀ ਵਿਆਹ ਸਮਝ ਲਿਆ ਹੈ। ਪੂਰਾ ਪਰਿਵਾਰ ਇੱਕੋ ਰੰਗ ਦੇ ਕੱਪੜੇ ਪਾ ਕੇ ਬੈਠਦਾ ਹੈ, ਭਾਂਤ ਸੁਭਾਂਤੀ ਡੈਕੋਰੇਸ਼ਨ ਹੁੰਦੀ ਹੈ ਜਿਹਦੇ ਬਾਰੇ ਅਸੀਂ ਕਿਆਸ ਵੀ ਨਹੀਂ ਲਗਾਇਆ ਹੁੰਦਾ। ਵੱਖ-ਵੱਖ ਕਿਸਮਾਂ ਦੇ ਖਾਣ ਪੀਣ ਤੇ ਖਾਸ ਤੌਰ 'ਤੇ ਆਨੰਦ ਕਾਰਜ ਦੇ ਸਮੇਂ ਨਵੇਂ-ਨਵੇਂ ਤਰੀਕੇ। ਕੀ ਕਦੀ ਇਹ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਭ ਦਾ ਬੁਰਾ ਅਸਰ ਉਹਨਾਂ ਪਰਿਵਾਰਾਂ ਦੇ ਬੱਚਿਆਂ 'ਤੇ ਵੀ ਪੈਂਦਾ ਹੈ ਜਿਹੜੇ ਇਕਨੋਮਿਕਲੀ ਇੰਨੇ ਬਰਾਬਰ ਦੇ ਨਹੀਂ ਹੈਗੇ? ਜੇ ਕਦੀ ਉਹ ਆਪਣੇ ਰਿਵਾਜ ਦਾ ਰਸਮਾਂ ਨੂੰ ਸਾਦੇ ਢੰਗ ਨਾਲ ਕਰਨੀਆਂ ਵੀ ਚਾਹੁੰਦੇ ਆ, ਤਾਂ ਸਾਡੇ ਰਿਸ਼ਤੇਦਾਰ ਆਪਣੀ ਇੱਜ਼ਤ ਰੱਖਣ ਲਈ ਸਾਨੂੰ ਵਿੱਤੋਂ ਬਾਹਰ ਹੋਣ ਲਈ ਮਜਬੂਰ ਕਰ ਦਿੰਦੇ ਆ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਵਾਧਾ ਤੇ ਸ਼ੁਰੂਆਤ ਹੋਈ ਕਿੱਥੋਂ? ਇਸ ਦਾ ਸਭ ਤੋਂ ਵੱਡਾ ਕਾਰਨ ਹੈ ਮੀਡੀਆ, ਟੀਵੀ ਸੀਰੀਅਲਸ ਤੇ ਫਿਲਮਾਂ। ਕਿਉਂ ਜੋ ਅਸੀਂ ਦੇਖਦੇ ਹਾਂ, ਅਸੀਂ ਉਸੇ ਨੂੰ ਆਪਣੀ ਜ਼ਿੰਦਗੀ ਵਿੱਚ ਅਪਲਾਈ ਵੀ ਕਰਨਾ ਚਾਹੁੰਦੇ ਹਾਂ। ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਉਹ ਤਾਂ ਨਾਟਕ ਹੈ ਤੇ ਜੋ ਅਸੀਂ ਦਿਖਾਉਣਾ ਚਾਹੁੰਦੇ ਹਾਂ ਉਹ ਰਿਐਲਿਟੀ ਆਫ ਲਾਈਫ ਹੈ। ਸੋ ਬਿਨਾਂ ਸੋਚੇ ਸਮਝੇ ਅੰਨ੍ਹੇਵਾਹ ਅਸੀਂ ਇਸ ਦਿਖਾਵੇ ਦੇ ਪ੍ਰਕਾਸ਼ ਨੂੰ ਆਪਣੀ ਦੁਨੀਆ ਦਾ ਚਾਨਣ ਬਣਾਉਣ ਦੀ ਕੋਸ਼ਿਸ਼ ਕਰਦੇ ਜਾ ਰਹੇ ਹਾਂ। ਬਰਾਤਾਂ ਦੇ ਆਉਣ ਦੇ ਢੰਗ ਬਦਲ ਗਏ, ਜਾਗੋ ਪਹਿਲਾਂ ਨਾਲੋਂ ਬੇਢੰਗੀ ਹੋ ਗਈ, ਮਾਈਆਂ ਲਾਉਣ ਵੇਲੇ ਪੀਲੇ ਫੁੱਲਾਂ ਦੀ ਡੈਕੋਰੇਸ਼ਨ ਕੀਤੀ ਜਾਂਦੀ ਹੈ, ਉਹ ਤਾਂ ਸਮਝ ਤੋਂ ਬਾਹਰ ਹੈ। ਮੁੰਡੇ ਤੇ ਕੁੜੀ ਦੋਨਾਂ ਨੂੰ ਇਕੱਠੇ ਮਾਈਆਂ ਲਗਾਇਆ ਜਾਂਦਾ ਹੈ। ਕਿਹੜੇ ਦਾਦਕੇ ਹੈ, ਕਿਹੜੇ ਨਾਨਕੇ ਹੈ, ਇਹ ਪਛਾਣਨਾ ਵਿਆਹ ਵਿੱਚ ਬਹੁਤ ਮੁਸ਼ਕਿਲ ਹੁੰਦਾ ਹੈ। ਕੁੜੀ ਵਾਲੇ ਤੇ ਮੁੰਡੇ ਵਾਲਿਆਂ ਦੇ ਵਿੱਚ ਵਖਰੇਵਾਂ ਕਰਨਾ ਵੀ ਬੜਾ ਔਖਾ ਹੈ। ਗੱਲ ਕੀ, ਵਿਆਹ ਪੂਰਾ ਹਫ਼ਤਾ ਚੱਲਦਾ ਹੈ, ਪਰ ਰਿਸ਼ਤੇਦਾਰ ਟਾਈਮ ਟੂ ਟਾਈਮ ਵਿਆਹ 'ਚ ਆਉਂਦੇ ਹੈ ਤੇ ਸ਼ਾਮ ਨੂੰ 2-4 ਘੰਟਿਆਂ ਦੇ ਬਾਅਦ ਪੂਰਾ ਘਰ ਤੁਹਾਡਾ ਖਾਲੀ ਹੁੰਦਾ ਹੈ। ਲੱਗਦਾ ਹੀ ਨਹੀਂ ਕਿ ਇਹ ਵਿਆਹ ਵਾਲਾ ਘਰ ਸੀ। ਅਸਲ 'ਚ ਸਾਨੂੰ ਸਮਝਣਾ ਪਏਗਾ ਕਿ ਜੋ ਰੀਤੀ ਰਿਵਾਜ ਸਾਡੇ ਸ਼ੁਰੂ ਤੋਂ ਚੱਲਦੇ ਆ ਰਹੇ ਆ, ਉਹਨਾਂ ਦੇ ਪਿੱਛੇ ਕਹਾਣੀ ਕੀ ਸੀ, ਕਾਰਨ ਕੀ ਸੀ ਤੇ ਅਸੀਂ ਇਹਨਾਂ ਨੂੰ ਕੀ ਬਣਾ ਦਿੱਤਾ ਹੈ ਤੇ ਰਹਿ ਕੀ ਗਿਆ ਹੈ? ਸਿਰਫ ਦਿਖਾਵਾ ਤੇ ਦਿਖਾਵਾ। ਸਵਾਲ ਇਹ ਪੈਦਾ ਹੁੰਦਾ ਹੈ ਕਿ ਦੁਨੀਆ ਕਿਸ ਰਸਤੇ 'ਤੇ ਤੁਰ ਪਈ ਹੈ? ਅਸੀਂ ਕੁਝ ਵੀ ਕਰਨ ਤੋਂ ਪਹਿਲਾਂ ਬੈਠ ਕੇ ਸੋਚ ਵਿਚਾਰ ਕਿਉਂ ਨਹੀਂ ਕਰਦੇ ਕਿ ਜੋ ਹੋ ਰਿਹਾ ਹੈ, ਕੀ ਉਹ ਠੀਕ ਹੈ? ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਇਸ ਖਿਲਾਰੇ ਦੀ ਸ਼ੁਰੂਆਤ ਹੋਈ ਹੈ, ਉਸੇ ਤਰ੍ਹਾਂ ਹੌਲੀ-ਹੌਲੀ ਸਾਨੂੰ ਆਪ ਨੂੰ ਆਪਣੇ ਘਰਾਂ ਤੋਂ ਸ਼ੁਰੂਆਤ ਕਰਕੇ ਇਸ ਨੂੰ ਸਮੇਟਣਾ ਪਏਗਾ। ਧੰਨਵਾਦ।